ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਕੀਤੀ ਜਾਂਦੀ ਹੈ। ਬੇਨਤੀ ਆਪ ਜੀ ਨੂੰ, ਚੈਨਲ ਨੂੰ ਜੇ ਅਜੇ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰੋ, ਸ਼ੇਅਰ ਵੀ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਜਿਹੜੀ ਕਮੀ ਆਪ ਜੀ ਨੂੰ ਨਜ਼ਰ ਆਉਂਦੀ ਹੈ, ਕਿਉਂਕਿ ਸਤਿਗੁਰੂ ਦੀ ਬਾਣੀ ਤੇ ਸਤਿਗੁਰ ਅਗਾਧ ਬੋਧ ਨੇ, ਛੋਟੀ ਮੱਤ ਦੇ ਨਾਲ ਵਿਚਾਰ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਜਿੰਨੀ ਵੀ ਸਤਿਗੁਰ ਮੱਤ ਦਿੰਦੇ ਨੇ ਉਹਦੇ ਅਨੁਸਾਰ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ। ਸੋ ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾ ਸਕਦਾ ਕਿਉਂਕਿ ਵੀਡੀਓ ਬਹੁਤ ਵੱਡੀ ਬਣ ਜਾਂਦੀ, ਹੁਣ ਵੀ ਵੱਡੀ ਬਣ ਜਾਂਦੀ, ਪਰ ਜੇ ਵਿਸਥਾਰ ਵਿੱਚ ਜਾਈਏ ਤਾਂ ਬਹੁਤ ਵੱਡੀ ਬਣ ਜਾਵੇਗੀ। ਤੇ ਫਿਰ ਸੰਖੇਪ ਦੇ ਵਿੱਚ ਹੀ ਅਸੀਂ ਇਸ ਬਾਣੀ ਨੂੰ ਵਿਚਾਰਨਾ ਹੈ। ਤੇ ਆਓ ਸਭ ਤੋਂ ਪਹਿਲਾਂ ਚੌਦਾਂ ਨੰਬਰ ਪੌੜੀ, ਜਿਹਦੇ ਵਿੱਚ ਸਿੱਧ ਸਤਿਗੁਰੂ ਨੂੰ ਸਵਾਲ ਕਰਦੇ ਨੇ, ਉਹਦਾ ਪਾਠ ਕਰੀਏ, ਤੇ ਉਹਦੇ ਬਾਅਦ ਪੰਦਰਾਂ ਨੰਬਰ ਪੌੜੀ ਜਿਹਦੇ ਵਿੱਚ ਸਤਿਗੁਰੂ ਜੀ ਜਵਾਬ ਦਿੰਦੇ ਨੇ। ਸਤਿਗੁਰੂ ਜੀ ਨੇ ਸਵਾਲ ਤੇ ਜਵਾਬ ਆਪ ਹੀ ਬਾਣੀ ਦੇ ਵਿੱਚ ਦਰਜ ਕੀਤੇ ਹਨ। ਤੋ ਸਤਿਗੁਰ ਆਖਦੇ ਨੇ ਕਿ ਸਿੱਧਾਂ ਨੇ ਸਵਾਲ ਪੁੱਛਿਆ, ਕਿਉ ਕਰ ਬਾਂਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ, ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹ ਤਤ ਵਿਚਾਰੈ ਸੋ ਗੁਰੂ ਹਮਾਰਾ। ਇਹ ਪੌੜੀ ਦਾ ਪਾਠ ਇਸ ਤਰ੍ਹਾਂ, ਕਿਉ ਕਰ ਵਾਧਾ ਪਾਠ ਵੀ ਕੀਤਾ ਜਾਂਦਾ, ਵੱਜਿਆ ਹੋਇਆ, ਬਾਂਧਾ ਹੋਇਆ ਵੀ ਪਾਠ ਕੀਤਾ ਜਾਂਦਾ ਹੈ, ਪਰ ਵਾਧਾ ਪਾਠ ਵੀ ਠੀਕ ਹੈ, ਵੱਜਿਆ ਹੋਇਆ। ਕਿਉ ਕਰ ਬਾਂਧਾ ਜਾਂ ਵਾਧਾ, ਸਤਿਗੁਰੂ ਪਾਤਸ਼ਾਹ ਆਖਦੇ ਨੇ, ਕਹਿੰਦੇ ਨੇ ਇਹ ਜੀਵ ਜਿਹੜਾ ਹੈ ਨਾ, ਜਿਹਨੂੰ ਮਾਇਆ ਕਰਕੇ ਕਹਿ ਲਈਏ ਕਿਸੇ ਤਰੀਕੇ ਦੇ ਨਾਲ ਵੀ, ਸਤਿਗੁਰ ਆਖਦੇ ਨੇ ਕਿਵੇਂ ਐਸਾ ਵੱਜਿਆ ਹੋਇਆ ਹੈ, ਕਿਹੜੀ ਚੀਜ਼ ਨੇ ਇਹਨੂੰ ਬੰਨਿਆ ਹੋਇਆ ਹੈ। ਤੇ ਫਿਰ ਸਰਪਨ ਖਾਧਾ ਦਾ ਮਤਲਬ ਹੈ ਮਾਇਆ ਸਰਪਣੀ ਨੇ ਜਿਹਦੇ ਨਾਲ ਇਹਨੂੰ ਖਾ ਲਿਆ, ਵੀ ਇਹ ਭੱਜ ਨਹੀਂ ਸਕਿਆ, ਆਪਣਾ ਬਚਾਅ ਨਹੀਂ ਕਰ ਸਕਿਆ। ਐਸਾ ਕਿਸ ਚੀਜ਼ ਵਿੱਚ ਵੱਜਿਆ ਹੋਇਆ ਹੈ, ਐਸਾ ਕੈਸਾ ਵੱਜਿਆ ਹੋਇਆ ਹੈ ਕਿ ਇਹਨੂੰ ਸਰਪਣੀ ਮਾਇਆ ਨੇ ਖਾ ਲਿਆ। ਕਿਉਂ ਕਰ ਖੋਇਆ ਕਿਉਂ ਕਰ ਲਾਧਾ, ਕਿਨੇ ਖੋਇਆ ਮਤਲਬ ਗਵਾ ਲਿਆ, ਜੀਵਨ ਦਾ ਮਨੋਰਥ ਨਹੀਂ ਕਿਵੇਂ ਗਵਾ ਲਿਆ, ਤੇ ਫਿਰ ਉਹਨੂੰ ਕਿਵੇਂ ਲੱਭਿਆ ਜਾ ਸਕੇ। ਕਿਉਂ ਕਰ ਲਾਧਾ ਭਾਵ ਕਿਵੇਂ ਲੱਭੇ। ਫਿਰ ਅੱਗੇ ਕਹਿੰਦੇ ਨੇ ਕਿਉਂ ਕਰ ਨਿਰਮਲ, ਨਿਰਮਲ ਪੁਲਿੰਗ ਇੱਕ ਵਚਨ ਹੈ, ਨਿਰਮਲ ਦਾ ਅਰਥ ਹੈ ਪਵਿੱਤਰ। ਇਹ ਕਿਵੇਂ ਪਵਿੱਤਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹੋ ਸਕੇ। ਸਿੱਧਾਂ ਨੇ ਸਵਾਲ ਪੁੱਛਿਆ, ਕਿਉਂ ਕਰ ਅੰਧਿਆਰਾ, ਤੇ ਨਾਲ ਇਹਦੇ ਅੱਗੇ ਹਨੇਰਾ ਕਿਉਂ ਟਿਕਿਆ ਹੋਇਆ ਹੈ, ਭਾਵ ਇਹ ਅਗਿਆਨਤਾ ਵਿੱਚ ਕਿਉਂ ਜੀ ਰਿਹਾ।
ਇਹ ਤਤ ਵਿਚਾਰੈ ਸੋ ਗੁਰੂ ਹਮਾਰਾ। ਜਿਹੜਾ ਇਸ ਅਸਲੀਅਤ ਦੀ ਵਿਚਾਰ ਦੱਸ ਦੇਵੇ ਉਹ ਸਾਡਾ ਗੁਰੂ ਹੈ, ਉਹਦੀ ਸਾਡੋ ਸਾਡੇ ਵੱਲੋਂ ਨਮਸਕਾਰ ਹੈ ਉਹਨੂੰ। ਇਹ ਸਿੱਧ ਕਹਿੰਦੇ ਨੇ। ਤੇ ਸਿੱਧਾਂ ਨੇ ਸਵਾਲ ਕੀਤੇ ਨੇ, ਸਤਿਗੁਰੂ ਨੇ ਫਿਰ ਜਵਾਬ ਦਿੱਤੇ ਨੇ। ਆਓ ਇੱਕ ਵਾਰੀ ਪਹਿਲਾਂ ਉਸ ਪੌੜੀ ਦਾ ਪਾਠ ਕਰੀਏ, ਫਿਰ ਰਲ ਮਿਲ ਕੇ ਸਾਰਾ ਪਾਠ ਕਰਦੇ ਹਾਂ, ਸਾਂਝਾ ਕਰਦੇ ਹਾਂ। ਸਤਿਗੁਰੂ ਆਖਦੇ ਨੇ, ਦੁਰਮਤ ਬਾਂਧਾ ਸਰਪਨ ਖਾਧਾ, ਮਨਮੁਖ ਖੋਇਆ ਗੁਰਮੁਖ ਲਾਧਾ, ਸਤਿਗੁਰ ਮਿਲੈ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਤੇ ਸਤਿਗੁਰ ਜਵਾਬ ਦਿੰਦੇ ਨੇ। ਹੁਣ ਆਓ ਰਲਾ ਕੇ ਪਾਠ ਕਰਦੇ ਹਾਂ, ਜਿਵੇਂ ਉਹ ਸਵਾਲ ਪੁੱਛਦੇ ਨੇ ਸਵਾਲ ਦੇ ਨਾਲ ਜਵਾਬ ਦਿੰਦੇ ਹਾਂ। ਸਤਿਗੁਰ ਨੇ ਜਿਹੜਾ ਦਿੱਤਾ ਹੋਇਆ ਉਹ ਸਾਂਝਾ ਕਰਦੇ ਹਾਂ। ਉਹ ਪੁੱਛਦੇ ਨੇ, ਕਿਉਂ ਕਰ ਬਾਂਧਾ, ਵਾਧਾ ਕਹਿ ਲਈਏ, ਇਹ ਮਨੁੱਖ ਕਿਉਂ ਕਰ ਕਿਵੇਂ ਬੱਝਿਆ ਹੋਇਆ ਹੈ, ਕਿਸ ਤਰੀਕੇ ਦੇ ਨਾਲ ਬੱਝਿਆ ਹੋਇਆ? ਭਈ ਇਹਨੂੰ ਮਾਇਆ ਸਰਪਣੀ ਖਾਈ ਜਾਂਦੀ ਤੇ ਬਚਾਅ ਵਾਸਤੇ ਦੌੜਦਾ ਹੀ ਨਹੀਂ ਹੈ। ਬਾਬਾ ਕਬੀਰ ਆਪਣੀ ਬਾਣੀ 'ਚ ਕਹਿੰਦੇ ਨੇ, ਜਿਹੜੀ ਮਾਇਆ ਹੈ ਨਾ, ਇਹ ਬੜੀ ਖਤਰਨਾਕ ਹੈ। ਇਹਨੇ ਤਾਂ ਬ੍ਰਹਮਾ ਵਿਸ਼ਨ ਮਹਾਦੇਵ ਤਿੰਨਾਂ ਨੂੰ ਛਲਿਆ ਹੋਇਆ ਹੈ। ਸਰਪਨੀ ਤੇ ਉੱਪਰ ਨਹੀਂ ਬਲੀਆ, ਬਲੀਆ ਦਾ ਅਰਥ ਹੁੰਦਾ ਬਲਾ, ਜਿਹਨੇ ਬ੍ਰਹਮਾ ਵਿਸ਼ਨ ਮਹਾਦੇਵ ਛਲਿਆ, ਜਿਹਨੇ ਤਿੰਨੇ ਛਲਦੇ ਸਾਨੂੰ ਕਿੱਥੇ ਛੱਡਣ ਲੱਗੀ, ਇਹਦੇ ਉੱਪਰ ਕੋਈ ਬਲਾ ਨਹੀਂ ਹੈਗੀ। ਤੋ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਵੀ ਕਹਿੰਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਇਹਨੇ ਤਾਂ ਬਿਨਾਂ ਦੰਦਾਂ ਤੋਂ ਹੀ ਜਗ ਖਾ ਲਿਆ, ਐਸੀ ਮੋਹਣੀ ਹੈ। ਤੋ ਫਿਰ ਸਤਿਗੁਰੂ ਆਖਦੇ ਨੇ ਸਰਪਣੀ ਮਾਇਆ, ਤੇ ਮਾਇਆ ਹੈ ਕਿਆ ਅਸਲ ਦੇ ਵਿੱਚ? ਗੁਰੂ ਅਮਰਦਾਸ ਆਖਦੇ ਨੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਬਈ ਜਿਹਦੇ ਨਾਲ ਰੱਬ ਭੁੱਲ ਜਾਵੇ, ਪਰਮਾਤਮਾ ਚੇਤੇ ਨਾ ਆਵੇ, ਤੇ ਫਿਰ ਦੁਨੀਆ ਦਾ ਮੋਹ ਜਾਗ ਜਾਵੇ, ਜਦ ਇਹ ਮੋਹ ਵਿੱਚ ਬੰਦਾ ਫਸ ਜਾਵੇ, ਤੇ ਕਹਿੰਦੇ ਨੇ ਇਹ ਮਾਇਆ ਹੈ। ਦੂਜੇ ਪਾਸੇ ਬੰਦੇ ਦਾ ਪਿਆਰ ਲੱਗ ਜਾਵੇ, ਰੱਬ ਨਾਲ ਪਿਆਰ ਨਾ ਰਹੇ, ਐਦਾਂ ਕਹਿ ਲਈ ਜਿਹੜੀ ਰੱਬ ਤੋਂ ਤੋੜ ਦੇਵੇ ਉਹ ਮਾਇਆ ਹੈ। ਤੋ ਹੁਣ ਸਤਿਗੁਰੂ ਨੂੰ ਸਵਾਲ ਕਿਆ ਹੈ, ਕਿਉਂ ਕਰ ਬਾਂਧਾ, ਇਹ ਇਸ ਵਿਕਾਰਾਂ ਦੇ ਵਿੱਚ ਮਾਇਆ ਦੇ ਜਾਲ ਵਿੱਚ ਕਿਵੇਂ ਬੱਝਿਆ ਹੋਇਆ ਹੈ? ਸਿੱਧ ਸਵਾਲ ਕਰਦੇ ਨੇ ਕਿਵੇਂ ਬੱਝਿਆ ਹੋਇਆ? ਤੋ ਸਤਿਗੁਰ ਕਹਿੰਦੇ ਨੇ ਦੁਰਮਤ ਬਾਂਧਾ ਜਾਂ ਵਾਧਾ ਕਹਿ ਲਓ, ਸੰਪਰਦਾਇ ਦਾ ਪਾਠ ਵਾਧਾ ਕਰਦੇ ਨੇ। ਸਾਨੂੰ ਹੁਣ ਆਦਤ ਬਣੀ ਅਸੀਂ ਬਿੰਦੀਆਂ ਵਿੱਚ ਲਾ ਲਾ ਕੇ ਪਾਠ ਕਰੀਦਾ, ਤੁਸੀਂ ਵਾਧਾ ਕਹਿ ਲਓ, ਪਰ ਬਾਂਧਾ ਮਤਲਬ ਬੱਝਿਆ ਹੋਇਆ। ਦੁਰਮਤ ਇੱਕ ਮਤ ਸ਼ਬਦ ਹੈ। ਮਤ ਜੇ ਬੰਦੇ ਦੀ ਮੱਤ ਹੋਵੇ ਤਾਂ ਉਹਨੂੰ ਮੱਤ ਕਹਿੰਦੇ ਨੇ, ਪਰ ਇਹ ਜੇ ਮਨ ਕਰਕੇ ਮੱਤ ਕਰਦਾ ਹੋਵੇ ਉਹਨੂੰ ਮਨ ਮੱਤ ਕਹਿੰਦੇ ਨੇ।
ਤੇ ਫਿਰ ਜੇ ਇਹ ਗੁਰੂ ਦੀ ਮੱਤ ਵਰਤਦਾ ਹੋਵੇ, ਉਹਨੂੰ ਗੁਰਮੱਤ ਕਹਿੰਦੇ ਨੇ। ਪਰ ਜੇ ਮੱਤ ਭੈੜੀ ਹੋ ਜਾਵੇ, ਬੇਕਾਰੀ ਹੋ ਜਾਵੇ, ਵਿਸ਼ਈ ਹੋ ਜਾਵੇ, ਇਹਨੂੰ ਦੁਰਮਤ ਕਹਿੰਦੇ ਨੇ ਤੇ ਨਾਲ ਇਹਨੂੰ ਕੁਮੱਤ ਵੀ ਕਹਿੰਦੇ ਨੇ। ਤੋ ਇਹ ਗੁਰਬਾਣੀ 'ਚ ਬੜੇ ਸਤਿਗੁਰ ਨੇ ਇਹਦੇ ਨਾਂ ਰੱਖੇ ਨੇ। ਤੋ ਭਾਈ ਭਲੀ ਕਿਹੜੀ ਹੈ? ਗੁਰਮੱਤ, ਜਿਹੜੀ ਗੁਰੂ ਦੀ ਮੱਤ ਹੋਵੇ। ਤੋ ਸਤਿਗੁਰ ਕਹਿੰਦੇ ਨੇ ਇਹ ਤਾਂ ਦੁਰਮਤ ਵਿੱਚ ਵੱਜਿਆ ਹੋਇਆ ਹੈ, ਭੈੜੀ ਮੱਤ ਵਿੱਚ ਵੱਜਿਆ ਹੋਇਆ, ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ। ਕਿਉਂ ਕਰ ਵਾਧਾ? ਦੁਰਮਤ ਵਾਧਾ, ਭੈੜੀ ਮੱਤ ਵਿੱਚ ਵੱਜਿਆ ਹੋਇਆ। ਸਰਪ ਨੇ ਖਾਧਾ। ਕਿਹੜੀ ਮੱਤ ਕਰਕੇ? ਕਿਉਂ ਵੱਜਣ ਕਰਕੇ ਸਰਪ ਮਾਇਆ ਨੇ ਖਾਧਾ? ਭੈੜੀ ਮੱਤ ਵਿੱਚ ਵੱਜਣ ਕਰਕੇ, ਵਿਕਾਰਾਂ ਵਿੱਚ ਫਸਣ ਕਰਕੇ, ਵਿਸ਼ਈ ਹੋਣ ਕਰਕੇ ਇਹਨੂੰ ਮਾਇਆ ਨੇ ਖਾ ਲਿਆ, ਇਹਨੂੰ ਸਰਪਣੀ ਨੇ ਖਾ ਲਿਆ। ਇਸ ਮਾਇਆ ਸਰਪਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਇਹਨਾਂ ਆਪਣਾ ਜੀਵਨ ਗਵਾ ਲਿਆ, ਇਹ ਸੱਪਣੀ ਨੇ ਇਹਨੂੰ ਡੰਗ ਲਿਆ। ਅਗਲੀ ਗੱਲ ਕਹਿੰਦੇ ਨੇ, ਕਿਉਂ ਕਰ ਖੋਇਆ, ਕਿਉਂ ਕਰ ਲਾਧਾ? ਇਹਨੇ ਮਨੁੱਖਾ ਜਨਮ ਦਾ ਲਾਹਾ ਕਿਉਂ ਕਿਵੇਂ ਕਰਕੇ ਗਵਾ ਲਿਆ, ਕਿੱਦਾਂ ਗਵਾ ਲਿਆ? ਤਾਂ ਸਤਿਗੁਰ ਜਵਾਬ ਦਿੰਦੇ ਨੇ, ਮਨਮੁਖ ਖੋਇਆ। ਮਨਮੁਖ ਦੇ ਖੱਖੇ ਨੂੰ ਸਿਹਾਰੀ ਹੈ, ਆਪਣੇ ਮਨ ਮਗਰ ਲੱਗ ਕੇ, ਮਨ ਮਰਜ਼ੀ ਕਰਕੇ, ਗੁਰੂ ਦੀ ਗੱਲ ਨੂੰ ਨਾ ਮੰਨ ਕੇ, ਤੇ ਇਹਨੇ ਕਿਆ ਕੀਤਾ? ਜ਼ਿੰਦਗੀ ਦਾ ਲਾਹਾ ਲੈ ਨਹੀਂ ਸਕਿਆ, ਗਵਾ ਲਿਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜਿਓ। ਗੁਰਮੁਖ ਦਾ ਲਾਹਾ ਲੈ ਲੈਂਦੇ ਨੇ, ਜਿਹਨੂੰ ਸਤਿਗੁਰ ਕਹਿੰਦੇ ਨੇ ਗੁਰਮੁਖ ਲਾਧਾ। ਮਨਮੁਖ ਗਵਾ ਗਏ, ਗੁਰਮੁਖਾਂ ਨੇ ਲਾਹਾ ਲੈ ਲਿਆ। ਸਿੱਧ ਪੁੱਛਦਾ ਸੀ, ਸਿੱਧਾਂ ਨੇ ਪੁੱਛਿਆ ਸੀ, ਕਿਉਂ ਕਰ ਖੋਇਆ, ਕਿਉਂ ਕਰ ਲਾਧਾ? ਇਹਨਾਂ ਨੇ ਲਾਹਾ ਜ਼ਿੰਦਗੀ ਦਾ ਕਿਵੇਂ ਗਵਾ ਲਿਆ, ਕਿਵੇਂ ਲੱਭਿਆ ਜਾ ਸਕੇ? ਸਤਿਗੁਰ ਕਹਿੰਦੇ ਮਨ ਮਗਰ ਲੱਗ ਕੇ ਗਵਾ ਲਿਆ ਤੇ ਗੁਰੂ ਮਗਰ ਲੱਗ ਕੇ ਗੁਰੂ ਦੇ ਬਚਨ ਅਨੁਸਾਰ ਚੱਲ ਕੇ ਲੱਭਿਆ ਜਾ ਸਕਦਾ, ਲੱਭ ਸਕਦਾ, ਗੁਰੂ ਨਾਲ ਜੁੜ ਕੇ ਇਹ ਲਾਹਾ ਖੱਟ ਸਕਦਾ। ਇਹ ਮਨੁੱਖਾ ਜਨਮ ਸੰਸਾਰ ਵਿੱਚ ਲੈ ਕੇ ਬੰਦਗੀ ਕਰਕੇ ਪ੍ਰਮਾਤਮਾ ਨਾਲ ਜੁੜ ਕੇ ਲਾਹਾ ਖੱਟ ਸਕਦਾ ਹੈ। ਸੋ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ। ਫਿਰ ਉਹ ਕਹਿੰਦੇ ਨੇ ਕਿਉਂ ਕਰ ਨਿਰਮਲ, ਇਹ ਪਵਿੱਤਰ ਕਿਵੇਂ ਹੋ ਸਕੇ? ਕਿਉਂ ਕਰ ਅੰਧਿਆਰਾ, ਇਹਦੇ ਅੰਦਰੋਂ ਵਿਸ਼ੇ ਵਿਕਾਰਾਂ ਦਾ, ਅਗਿਆਨਤਾ ਦਾ ਅੰਧਿਆਰਾ ਜਿਹੜਾ ਟਿਕਿਆ ਹੋਇਆ, ਕਿਵੇਂ ਕਰਕੇ ਟਿਕਿਆ ਹੋਇਆ, ਹਟੇ ਕਿਵੇਂ ਉਹ? ਕਿਉਂ ਕਰ ਟਿਕਿਆ ਹੋਇਆ, ਕਿਸ ਕਰਕੇ ਟਿਕਿਆ ਹੋਇਆ ਹੈ? ਸਤਿਗੁਰ ਕਹਿੰਦੇ ਨੇ ਜਿਹੜਾ ਇਹ ਪਵਿੱਤਰ ਹੈ ਨਾ, ਇਸ ਕਰਕੇ ਹੋਇਆ, ਸਤਿਗੁਰ ਮਿਲੈ ਅੰਧੇਰਾ ਜਾਏ। ਜਦੋਂ ਗੁਰੂ ਦੇ ਨਾਲ ਮਿਲਾਪ ਹੋ ਗਿਆ ਨਾ, ਹੁਣ ਸਤਿਗੁਰ ਰਾਰੇ ਨੂੰ ਕੜਾਈ ਪੁਲਿੰਗ ਇੱਕ ਵਚਨ ਹੈ। ਸਤਿਗੁਰ ਨੂੰ ਮਿਲ ਕੇ, ਸਤਿਗੁਰ ਮਿਲੇ, ਜਦੋਂ ਸਤਿਗੁਰ ਮਿਲ ਪੈਂਦਾ, ਜਦੋਂ ਸਤਿਗੁਰੂ ਨਾਲ ਮਿਲਾਪ ਹੋ ਜਾਂਦਾ, ਅੰਧੇਰਾ ਜਾਏ। ਆ ਜਿਹੜਾ ਅੰਧਿਆਰਾ ਟਿਕਿਆ ਨਾ ਬੇਕਾਰਾਂ ਕਰਕੇ, ਇਹ ਵਿਸ਼ੇ ਵਿਕਾਰਾਂ ਦਾ ਹਨੇਰਾ ਦੂਰ ਹੋ ਜਾਂਦਾ। ਕਦੋਂ? ਜਦੋਂ ਗੁਰੂ ਨੂੰ ਮਿਲ ਪੈਂਦਾ।
ਤਾਂ ਫਿਰ ਕਿੱਦਾਂ ਪਵਿੱਤਰ ਹੁੰਦਾ? ਗੁਰੂ ਨੂੰ ਮਿਲ ਕੇ। ਉਹਨਾਂ ਨੇ ਕਿਹਾ ਸੀ ਕਿਵੇਂ ਪਵਿੱਤਰ ਹੁੰਦਾ, ਕਿਵੇਂ ਪਵਿੱਤਰ ਹੋਵੇ? ਤਾਂ ਕਹਿੰਦੇ ਨੇ ਸਤਿਗੁਰ ਨੂੰ ਮਿਲ ਕੇ ਜਦੋਂ ਵਿਕਾਰਾਂ ਦਾ ਹਨੇਰਾ ਦੂਰ ਹੋ ਜਾਣਾ, ਉਦੋਂ ਇਹਨੇ ਪਵਿੱਤਰ ਹੋ ਜਾਣਾ, ਉਦੋਂ ਇਹਨੇ ਉੱਚਾ ਸੁੱਚਾ ਹੋ ਜਾਣਾ, ਇਹਦੀ ਮੱਤ ਵੀ ਉੱਚੀ ਹੋ ਜਾਣੀ। ਫਿਰ ਉਹਨਾਂ ਸਵਾਲ ਕੀਤਾ ਸੀ, ਇਹ ਤੱਤ ਵਿਚਾਰ ਹੈ, ਵਿਚਾਰ ਦਿੱਤਾ ਸੀ ਉਹਨਾਂ ਨੇ ਅਖੀਰ ਵਿੱਚ, ਜਿਹੜਾ ਇਹ ਸਾਰੀ ਗੱਲ ਦੱਸ ਦੇਵੇ ਵੀ ਕਿਵੇਂ ਮਨੁੱਖ ਮਾਇਆ ਵਿੱਚ ਬੱਝਿਆ ਹੋਇਆ, ਇਹਨੂੰ ਮਾਇਆ ਨੇ ਕਿਵੇਂ ਖਾ ਲਿਆ, ਇਹ ਕਿਉਂ ਲਾਹਾ ਗਵਾ ਗਿਆ ਜ਼ਿੰਦਗੀ ਦਾ, ਕਿਵੇਂ ਲੱਭਿਆ ਜਾ ਸਕਦੇ ਲੱਭਿਆ ਜਾ ਸਕੇ ਉਹ ਲਾਹਾ, ਫਿਰ ਪਵਿੱਤਰ ਕਿਵੇਂ ਹੋ ਸਕੇ, ਆ ਜਿਹੜਾ ਹਨੇਰਾ ਅੱਗੇ ਟਿਕਿਆ ਹੋਇਆ ਵਿਕਾਰਾਂ ਦਾ ਕਿਵੇਂ ਹਟ ਸਕੇ। ਜਿਹੜਾ ਇਹ ਤੱਤ ਵਿਚਾਰ ਦੇਵੇ, ਕਹਿੰਦੇ ਉਹ ਸਾਡਾ ਗੁਰੂ ਹੈ, ਅਸੀਂ ਉਹਨੂੰ ਗੁਰੂ ਮੰਨਾਂਗੇ। ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੂੰ ਅਸੀਂ ਵੱਡਾ ਮੰਨਾਂਗੇ। ਸਤਿਗੁਰ ਤਾਂ ਹੁਣ ਨਿਮਾਣਿਆਂ ਦੇ ਮਾਣ ਹੈ ਨਾ, ਤਾਂ ਸਤਿਗੁਰੂ ਪਾਤਸ਼ਾਹ ਤਾਂ ਆਪ ਵੀ ਨਿਮਰਤਾ ਦੇ ਪੁੰਜ ਹੈ। ਤਾਂ ਸਤਿਗੁਰ ਨੇ ਕਿਹਾ, ਕਹਿਣ ਲੱਗੇ ਭਈ ਨਾਨਕ ਹਉਮੈ ਮੇਟ ਸਮਾਏ। ਇਹ ਸਾਰੀ ਚੀਜ਼ ਕਿਹੜੀ? ਲਾਹਾ ਖੱਟਣਾ, ਮਾਇਆ ਤੋਂ ਬਚਣਾ, ਨਾਲ ਪਵਿੱਤਰ ਹੋਣਾ। ਤਾਂ ਫਿਰ ਸਤਿਗੁਰ ਕਹਿੰਦੇ ਨੇ ਇਹ ਕਦੋਂ ਹੋਣਾ? ਨਾਨਕ ਹਉਮੈ ਮੇਟ ਸਮਾਏ। ਇਹ ਨਾਨਕ, ਕਿਉਂਕਿ ਨਾਨਕ ਦੇ ਕੱਕੇ ਨੂੰ ਔਂਕੜ ਨਹੀਂ, ਸੰਬੋਧਨ ਸ਼ਬਦ ਹੈ। ਜਦੋਂ ਹੰਕਾਰ ਨੂੰ ਮਿਟਾ ਲਵੇ, ਜਦੋਂ ਹੰਕਾਰ ਨੂੰ ਖਤਮ ਕਰ ਦੇਵੇ, ਤੇ ਫਿਰ ਕਿਆ ਕਰੇ? ਗੁਰੂ ਦੇ ਵਿੱਚ ਸਮਾ ਜਾਵੇ, ਗੁਰੂ ਦੇ ਨਾਲ ਜੁੜ ਜਾਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਤਰੀਕੇ ਦੇ ਨਾਲ ਗੁਰੂ ਦੇ ਨਾਲ ਇਹ ਲੀਨ ਹੋ ਜਾਂਦਾ, ਜੁੜ ਜਾਂਦਾ, ਫਿਰ ਇਹ ਪਵਿੱਤਰ ਵੀ ਹੋ ਜਾਂਦਾ। ਤੋ ਸਤਿਗੁਰੂ ਪਾਤਸ਼ਾਹ ਨੇ ਇਹ ਜਿਹੜੇ ਜਵਾਬ ਸਤਿਗੁਰ ਦੇ ਨਾਲੇ ਸਿੱਧਾਂ ਦੇ ਸਵਾਲ, ਇਹ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਮੂਲ ਜਿਹੜਾ ਸਾਰਾਂਸ਼ ਕਹਿ ਲਈਏ, ਸਾਡੇ ਵਾਸਤੇ ਕਿਆ ਸਿੱਖਿਆ ਹੈ? ਸਾਡੇ ਵਾਸਤੇ ਇਹ ਸਿੱਖਿਆ ਹੈ, ਸਤਿਗੁਰ ਕਹਿੰਦੇ ਨੇ ਦੁਰਮਤ ਵਿੱਚ ਨਹੀਂ ਪੈਣਾ, ਆਪਣੀ ਭੈੜੀ ਮੱਤ 'ਚ ਨਹੀਂ ਪੈਣਾ ਹੈ, ਇਹਦੇ ਵਿੱਚ ਨਹੀਂ ਬੱਝਣਾ, ਨਹੀਂ ਤਾਂ ਮਾਇਆ ਖਾਵੇਗੀ। ਕਿਉਂਕਿ ਮਨਮੁਖ ਲਾਹਾ ਗਵਾ ਲੈਂਦੇ, ਗੁਰਮੁਖ ਬਣਨਾ ਤਾਂ ਕਿ ਜ਼ਿੰਦਗੀ ਦਾ ਲਾਹਾ ਲੈ ਸਕੀਏ, ਗੁਰੂ ਦੇ ਨਾਲ ਜੁੜਨਾ ਹੈ। ਕਿਉਂਕਿ ਸਤਿਗੁਰ ਨੂੰ ਮਿਲ ਕੇ ਹੀ ਵਿਸ਼ਿਆਂ ਵਿਕਾਰਾਂ ਤੇ ਅਗਿਆਨਤਾ ਦਾ ਹਨੇਰਾ ਦੂਰ ਹੋ ਸਕਦਾ ਹੈ। ਇਸ ਕਰਕੇ ਸਤਿਗੁਰ ਆਖਦੇ ਨੇ, ਹੇ ਨਾਨਕ, ਜਿਹੜੇ ਹੰਕਾਰ ਨੂੰ ਮਿਟਾ ਲੈਂਦੇ ਨਾ ਗੁਰੂ ਨਾਲ ਜੁੜ ਕੇ, ਉਹ ਸਦਾ ਹੀ ਗੁਰੂ ਨਾਲ ਮਿਲੇ ਰਹਿੰਦੇ, ਜੁੜੇ ਰਹਿੰਦੇ, ਸਮਾਏ ਰਹਿੰਦੇ। ਸੋ ਹੰਕਾਰ ਨੂੰ ਦੂਰ ਕਰਕੇ, ਅਗਿਆਨਤਾ ਦੇ ਅੰਧੇਰੇ ਨੂੰ ਗੁਰੂ ਦੇ ਗਿਆਨ ਦੇ ਨਾਲ ਦੂਰ ਕਰਕੇ, ਵਿਸ਼ੇ ਵਿਕਾਰਾਂ ਤੋਂ ਬਚ ਕੇ, ਭੈੜੀ ਮੱਤ ਤੋਂ ਬਚ ਕੇ, ਮਨ ਮਤ ਨਾ ਕਰਕੇ, ਗੁਰਮਤ ਧਾਰਨ ਕਰਕੇ ਸਤਿਗੁਰ ਕਹਿੰਦੇ ਨੇ ਪਰਮਾਤਮਾ ਦੇ ਨਾਲ ਸਮਾਇਆ ਜਾ ਸਕਦਾ ਹੈ, ਪਰਮੇਸ਼ਰ ਦੇ ਨਾਲ ਜੁੜਿਆ ਜਾ ਸਕਦਾ। ਇਹ ਸਾਡੇ ਵਾਸਤੇ ਵੀ ਸਿੱਖਿਆ ਹੈ।